Welcome to the BANI TV, the voice of truth.
ਦੋਸਤੋ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤੁਸੀਂ ਜਾਣਦੇ ਹੋ ਕਿ ਗਰਮ ਮੁੱਦੇ ਲੈ ਕੇ ਅਸੀਂ ਹਮੇਸ਼ਾ ਹੀ ਤੁਹਾਡੇ ਸਾਹਮਣੇ ਆਉਂਦੇ ਰਹਿੰਦੇ ਹਾਂ। ਤਾਜ਼ਾ ਜਿਹੜਾ ਗਰਮ ਮੁੱਦਾ ਹੈ, ਉਹ ਹੈ ਧਰਮ ਦਾ ਮੁੱਦਾ। ਨਿਊਜ਼ੀਲੈਂਡ ਵਿੱਚ ਸਿੱਖ ਭਾਈਚਾਰੇ ਵੱਲੋਂ ਨਗਰ ਕੀਰਤਨ ਸਜਾਇਆ ਗਿਆ ਸੀਗਾ, ਜਿਸ ਦਾ ਅੰਗਰੇਜ਼ਾਂ ਨੇ, ਕੁਝ ਟੁਕੜੀਆਂ ਨੇ, ਜਿਹਦੇ ਵਿੱਚ ਫਿਲੀਪੀਨੋ ਵੀ ਸੀਗੇ, ਕਈ ਦੇਸ਼ਾਂ ਦੇ ਜਿਹੜੇ ਲੋਕ ਸੀ, ਜਿਹੜੇ ਮੇਨ ਮੁੱਢ ਸੀਗਾ ਕ੍ਰਿਸਚਨ ਸੀਗੇ। ਪ੍ਰਦਰਸ਼ਨ ਜਿਹੜਾ ਸੀਗਾ ਬ੍ਰਾਇਨ ਧਮਾਕੀ ਦੀ ਅਗਵਾਈ ਵਿੱਚ ਕੱਢਿਆ ਗਿਆ। ਡੈਸਟਨੀ ਚਰਚ ਨਾਲ ਜੁੜੇ ਹੋਏ ਇੱਕ ਗਰੁੱਪ ਟੂਰ ਪੈਟਰੀਅਟਸ ਵੱਲੋਂ ਕੀਤਾ ਗਿਆ। ਦੋਸਤੋ, ਦੱਸ ਦਈਏ ਕਿ ਨਿਊਜ਼ੀਲੈਂਡ ਵਿੱਚ ਵਿਦੇਸ਼ੀ ਧਰਮਾਂ, ਖਾਸ ਕਰਕੇ ਜਿਸ ਵਿੱਚ ਹਿੰਦੂ, ਸਿੱਖ, ਗੈਰ ਮਜ਼ਹਬ ਜਿਹੜੇ ਵੀ ਲੋਕ ਹਨ, ਉਹਨਾਂ ਖਿਲਾਫ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਹ ਪ੍ਰਦਰਸ਼ਨ ਕੋਈ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਇਹ ਗੱਲ ਆਮ ਰਹੀ ਹੈ ਉੱਥੇ। ਹਾਲਾਂਕਿ ਨਿਊਜ਼ੀਲੈਂਡ ਬਹੁਤ ਹੀ ਪੀਸਫੁਲ ਕੰਟਰੀ ਹੈ, ਲੋਕ ਮਿਲ ਜੁਲ ਕੇ ਰਹਿੰਦੇ ਹਨ, ਪਰੰਤੂ ਇਸ ਤਰ੍ਹਾਂ ਦੇ ਜਿਹੜੇ ਵਿਚਾਰ ਵਿਰੋਧ ਹੋ ਰਹੇ ਨੇ, ਉਹਨਾਂ ਪਿੱਛੇ ਕੋਈ ਨਾ ਕੋਈ ਵੱਡੀ ਤਾਕਤ ਹੈ। ਗੈਰ ਈਸਾਈ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ, ਉਹਨਾਂ ਦੇ ਖਿਲਾਫ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਜਿਸ ਨੂੰ ਲੈ ਕੇ ਵੱਡੇ ਸਵਾਲ ਵੀ ਖੜੇ ਹੋ ਰਹੇ ਹਨ। ਦੇਸ਼ ਦੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਵੱਲੋਂ ਵੀ ਇਸ ਦੀ ਸਖਤ ਨਿੰਦਾ ਕੀਤੀ ਗਈ। ਦਾ ਥਿੰਗ is ਕਿ ਸਿਰਫ ਨਿੰਦਾ ਕਰਨਾ ਕਾਫੀ ਸੀ? ਜਿਨ੍ਹਾਂ ਨੇ ਅਟੈਕ ਕੀਤਾ, ਦੂਜੇ ਦੇਸ਼ਾਂ ਦੇ ਝੰਡਿਆਂ, ਦੂਜੇ ਧਰਮਾਂ ਦੇ ਝੰਡਿਆਂ ਨੂੰ ਪੈਰਾਂ ਵਿੱਚ ਰੋਲਿਆ, ਫਾੜਿਆ, ਸਾੜਿਆ, ਪੈਰਾਂ 'ਚ ਰੋਲਿਆ, ਉਹ ਬੇਅਦਬੀ, ਉਹਦਾ ਹਿਸਾਬ ਕੌਣ ਦੇਗਾ? ਉਹਦਾ ਹਿਸਾਬ ਤਾਂ ਕ੍ਰਿਸਟੋਫਰ ਜੀ ਤੁਹਾਨੂੰ ਦੇਣਾ ਪਏਗਾ। ਆਕਲੈਂਡ ਦੀ ਕੁਈਨ ਸਟਰੀਟ ਤੇ ਇੱਕ ਵਿਵਾਦਗ੍ਰਸਤ ਈਸਾਈ ਸੰਗਠਨ ਡੈਸਟਨੀ ਚਰਚ ਦੇ ਮੁਖੀ ਬ੍ਰਾਇਨ ਧਮਾਕੀ ਦੀ ਅਗਵਾਈ ਵਿੱਚ ਇੱਕ ਵੱਡਾ ਵਿਸ਼ਾਲ ਜਲੂਸ ਕੱਢਿਆ ਗਿਆ। ਦੱਸ ਦਈਏ ਕਿ ਇੱਥੋਂ ਨਗਰ ਕੀਰਤਨ ਲੰਘ ਰਿਹਾ ਸੀ, ਉਦੋਂ ਉਹ ਬੈਨਰ ਲੈ ਕੇ ਆ ਗਏ ਆਪਣੇ ਕਿ "This is New Zealand, this is not India." ਫਿਰ ਕਾਹਦੀ ਬਰਾਬਰਤਾ? ਬਰਾਬਰਤਾ ਕਾਹਦੀ ਹੈ? ਇੱਕ ਪਾਸੇ ਦੇਸ਼ ਸਿਟੀਜ਼ਨ ਦੇ ਰਿਹਾ ਵਾ, ਸਾਡੇ ਤੋਂ ਬਰਾਬਰ ਦੇ ਟੈਕਸ ਲੈ ਰਿਹਾ, ਸਾਰੇ ਦੇਸ਼ਾਂ ਤੋਂ ਲੈ ਰਿਹਾ। ਇਹ ਸਿਰਫ ਮੁੱਦਾ ਸਿੱਖਾਂ ਦਾ ਨਹੀਂ ਹੈ, ਇਹਦੇ 'ਚ ਸਿੱਖ, ਹਿੰਦੂ, ਨਾਨ ਈਸਾਈ, ਐਵਰੀਵਨ ਨਾਨ ਈਸਾਈ ਇਨਕਲੂਡਿੰਗ ਮੁਸਲਮਾਨ, ਸਾਰੇ ਟਾਰਗੇਟ ਹੋਏ ਨੇ। ਸਾਰੇ ਧਰਮਾਂ ਦੇ ਉੱਤੇ ਭਾਰਾ ਪੈਣਾ। ਇੱਕ ਪਾਸੇ ਸਾਡਾ ਦੇਸ਼ ਆ ਜਿੱਥੇ ਈਸਾਈ ਧਰਮ ਨੂੰ ਪ੍ਰਫੁੱਲਤਾ ਦਿੱਤੀ ਜਾ ਰਹੀ ਹੈ, ਜਿੱਥੇ ਈਸਾਈ ਧਰਮ ਨੂੰ ਪ੍ਰਫੁੱਲਤਾ ਦੇਣ ਲਈ ਸਾਡਾ ਭਾਈਚਾਰਾ ਜ਼ਮੀਨਾਂ ਦੇ ਰਿਹਾ ਹੈ, ਉਹਨਾਂ ਦੀ ਆਪਣੀ ਕੋਈ ਮਜਬੂਰੀ ਹੋ ਸਕਦੀ ਹੈ। ਈਸਾਈ ਧਰਮਾਂ ਦਾ ਫੈਲਾਅ ਉਹਨਾਂ ਦੇ ਮੁਤਾਬਕ ਘਟ ਰਿਹਾ ਹੈ। ਉਹਨਾਂ ਨੂੰ ਇਹ ਵੀ ਸਾਡੇ ਦੇਸ਼ 'ਚ ਹੋਰ ਦੇਸ਼ਾਂ ਦੇ ਲੋਕ, ਨਾਨ ਈਸਾਈ ਲੋਕ ਆ ਰਹੇ ਨੇ, ਜਿਸ ਤੋਂ ਉਹਨਾਂ ਨੂੰ ਬਹੁਤ ਵੱਡੀ ਤਕਲੀਫ ਲੱਗ ਰਹੀ ਹੈ। ਪੁਲਿਸ ਅਨੁਸਾਰ ਲਗਭਗ 500 ਲੋਕ ਸਨ, ਜਿਨ੍ਹਾਂ ਨੇ ਜ਼ਿਆਦਾਤਰ ਕਾਲੇ ਲਿਬਾਸ ਪਾਏ ਹੋਏ ਸਨ। ਵੱਖ-ਵੱਖ ਧਰਮਾਂ ਦੇ ਝੰਡਿਆਂ ਨੂੰ ਉੱਥੇ ਫਾੜਿਆ ਗਿਆ। ਬ੍ਰਾਇਨ ਧਮਾਕੀ ਅਤੇ ਡੈਸਟਨੀ ਦਾ ਵਿਰੋਧ ਪ੍ਰਦਰਸ਼ਨ ਇੱਕ ਲੰਬਾ ਇਤਿਹਾਸ ਹੈ। ਜਿਹੜਾ ਬ੍ਰਾਇਨ ਧਮਾਕੀ ਸੀ, ਇਹਦੀ ਆਦਤ ਹੈ ਕਰਨ ਦੀ। ਇਹ ਅਕਸਰ ਹੀ ਕੁਛ ਨਾ ਕੁਛ ਪੰਗੇ ਨੂੰ ਲੈਣ ਦੀ ਆਦਤ ਹੈ। ਪਹਿਲਾਂ ਕੋਵਿਡ-19 ਵੇਲੇ ਇਹਨੇ ਕੀਤਾ, ਟੀਕਾਕਰਨ ਦੀ ਨੀਤੀ ਵਿਰੁੱਧ ਇਹਨੇ ਆਵਾਜ਼ ਉਠਾਈ। ਆਕਲੈਂਡ ਦੇ ਵਿੱਚ ਇੱਕ ਚਰਚ ਦੇ ਮੈਂਬਰਾਂ ਨਾਲ ਇਹਨੇ ਮਿਲ ਕੇ ਇੱਕ ਬੱਚਿਆਂ ਦੇ ਇੰਸਟੀਚਿਊਟ ਦੇ ਉੱਤੇ ਹਮਲਾ ਕਰ ਦਿੱਤਾ ਸੀ। ਉਹਨਾਂ ਨੂੰ ਜਾ ਕੇ ਬਹੁਤ ਖੱਜਲ ਖੁਆਰ ਕੀਤਾ ਸੀ। ਉਦੋਂ ਸਰਕਾਰ ਕਿੱਥੇ ਸੀ? Where were you?
ਕ੍ਰਿਸਟੋਫਰ ਸਾਹਿਬ, ਕ੍ਰਿਸਟੋਫਰ ਲਕਸਨ ਸਮੇਤ ਕਈ ਲੋਕਾਂ ਨੇ ਇਸ ਦੀ ਸਖਤ ਨਿੰਦਾ ਕੀਤੀ। ਡੈਸਟਨੀ ਚਰਚ 'ਚ ਅਕਸਰ ਈਸਾਈ ਕਦਰਾਂ ਕੀਮਤਾਂ, ਕੀਵੀ ਪਛਾਣ ਅਤੇ ਰਾਸ਼ਟਰ ਦੇ ਭਵਿੱਖ ਦੀ ਰੱਖਿਆ ਦੇ ਨਾਮ ਤੇ ਅਜਿਹੇ ਪ੍ਰਦਰਸ਼ਨ ਧਮਾਕੀ ਜਿਹੜਾ ਹੈ ਉਹ ਕਰਦਾ ਹੀ ਆਇਆ, ਧਮਾਕੇ ਹੀ ਕਰਦਾ ਹੈ। ਇਹ ਪ੍ਰਦਰਸ਼ਨ ਤੋਂ ਪਹਿਲਾਂ ਉਹਨੇ, ਬ੍ਰਾਇਨ ਧਮਾਕੀ ਨੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੂੰ ਇੱਕ ਖੁੱਲ੍ਹੀ ਚਿੱਠੀ ਵੀ ਲਿਖੀ ਸੀਗੀ, ਜਿਸ ਵਿੱਚ ਦੇਸ਼ ਵਿੱਚ ਕੋਈ ਵੀ ਅਧਿਕਾਰ ਧਰਮ ਹੋਣ ਦੀ ਸਥਿਤੀ ਨੂੰ ਬਦਲਣ ਦੀ ਮੰਗ ਕੀਤੀ। ਉਹਦਾ ਜਿਵੇਂ ਮੁਗਲਾਂ ਨੇ ਕਿਹਾ ਸੀ ਵੀ ਸਿਰਫ ਮੁਸਲਮਾਨ ਬਣਾ ਦਿਓ, ਹੁਣ ਬ੍ਰਾਇਨ ਧਮਾਕੀ ਵੀ ਚਾਹੁੰਦਾ ਕਿ ਬਸ ਜੇ ਦੇਸ਼ ਆ ਸਾਡਾ, ਸਾਰੇ ਦੇਸ਼ ਹੀ ਚਾਹੁੰਦੇ ਨੇ ਵੈਸੇ ਤਾਂ, ਵੀ ਉਹਨੇ ਕਿਹਾ ਵੀ ਸਾਡਾ ਈਸਾਈਆਂ ਦਾ ਦੇਸ਼ ਆ, ਸਾਨੂੰ ਸਾਰਿਆਂ ਨੂੰ ਜਾਂ ਤਾਂ ਈਸਾਈ ਬਣਾ ਦਿਓ ਜਾਂ ਚੱਲੋ ਇੱਥੋਂ। ਖੁੱਲ੍ਹੀ ਚਿੱਠੀ ਲਿਖੀ ਗਈ ਆ ਕ੍ਰਿਸਟੋਫਰ ਲਕਸਨ, ਜੋ ਕਿ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਹਨ, ਉਹਨਾਂ ਨੂੰ ਚਿੱਠੀ ਲਿਖੀ ਗਈ ਆ। ਸਿੱਖ ਭਾਈਚਾਰੇ ਨੂੰ ਰੋਕਿਆ। ਜੇ ਉੱਥੇ ਵਿਵਾਦ ਹੋ ਜਾਂਦਾ ਤੇ ਕਿੰਨਾਂ ਦਾ ਨਾਮ ਆਉਣਾ ਸੀਗਾ? ਹੁਣ ਜਿਹੜੇ ਸਿੱਖਾਂ ਦਾ ਵਿਰੋਧ ਕਰਦੇ ਨੇ, ਉਹ ਸੁਣ ਲੈਣ ਕਿ ਝੰਡੇ ਤੁਹਾਡੇ ਵੀ ਕਿਸੇ ਦੇ ਸੇਫ ਨਹੀਂ ਰਹੇ। ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਮੇਂ ਹੈ ਭਾਈ ਭਾਈ, ਹੈ ਨਹੀਂ ਗੇ। ਸਿਰਫ ਪਾੜੂ ਨੀਤੀ ਹੈ ਜਿਹੜੀ, ਉਸ ਨੂੰ ਅਸੀਂ ਅਪਣਾ ਕੇ ਬੈਠ ਗਏ ਹਾਂ, ਜਿਹਦੇ ਕਰਕੇ ਅਸੀਂ ਫੇਲ ਵੀ ਹੋ ਰਹੇ ਹਾਂ। ਨਾ ਇਕੱਠੇ ਹੋਏ ਤੇ ਬਚਣਾ ਕੋਈ ਨਹੀਂ। ਧਰਮ ਹਰੇਕ ਬੰਦੇ ਨੂੰ ਆਪਣਾ ਆਪਣਾ ਫੈਲਾਉਣਾ ਆਉਂਦਾ ਹੈ। ਸੁੰਦਰਤਾ ਕੁਝ ਧਰਮਾਂ ਦੀ, ਜਿਹੜੇ ਕਹਿੰਦੇ ਵੀ ਜਿਹੜਾ ਮਰਜ਼ੀ ਆ ਜਾਓ, ਜਿਹੜਾ ਮਰਜ਼ੀ ਚੱਲ ਜਾਓ, ਰੱਬ ਇੱਕ ਹੈ। ਜਦੋਂ ਨਗਰ ਕੀਰਤਨ ਗੁਰਦੁਆਰਾ ਸਾਹਿਬ, ਗੁਰਦੁਆਰਾ ਨਾਨਕਸਰ ਠਾਠ ਈਸ਼ਰ ਦਰਬਾਰ ਵੱਲੋਂ ਵਾਪਸ ਜਾ ਰਿਹਾ ਸੀ, ਤਾਂ ਇੱਕ ਚਰਚ ਦੇ ਲਗਭਗ 30 ਤੋਂ 50 ਸਮਰਥਕਾਂ ਨੇ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਰਸਤਾ ਰੋਕ ਕੇ ਹਾਕਾ ਨਿਊਜ਼ੀਲੈਂਡ ਦਾ ਰਵਾਇਤੀ ਨਾਚ ਸੀਗਾ, ਜਿਹੜਾ ਉਹਨਾਂ ਦਾ ਰਵਾਇਤੀ ਨਾਚ ਆ, ਉਹ ਉੱਥੇ ਜਾ ਕੇ ਕਰਨ ਲੱਗ ਗਏ, ਝੰਡੇ ਫਾੜਨ ਲੱਗ ਗਏ, ਨੰਗੇ ਹੋਣ ਲੱਗ ਗਏ ਅਤੇ ਧਾਰਮਿਕ ਨਾਅਰੇਬਾਜ਼ੀ ਵੀ ਕਰਨੀ ਸ਼ੁਰੂ ਕਰ ਦਿੱਤੀ। ਅਸੀਂ ਤਾਂ ਕਿਸੇ ਚਰਚ ਮੂਹਰੇ ਜਾ ਕੇ ਕਰਦੇ ਨਹੀਂ, ਨਾ ਸਾਡਾ ਦੇਸ਼ ਕਰਦਾ ਹੈ। ਤੇ ਜਿੱਥੇ ਸਾਡੇ ਨਾਗਰਿਕ ਰਹਿ ਰਹੇ ਆ, ਤੇ ਹੁਣ ਉਸ ਦੀ ਜ਼ਿੰਮੇਵਾਰੀ ਕੌਣ ਲਏਗਾ? ਕ੍ਰਿਸਟੋਫਰ ਜੀ, ਤੁਸੀਂ ਲਓਗੇ? ਕਾਰਨ ਜਿਹੜਾ ਦੱਸਿਆ ਜਾ ਰਿਹਾ, ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਨਿਊਜ਼ੀਲੈਂਡ ਇੱਕ ਗੈਰ ਈਸਾਈ ਧਰਮਾਂ ਦੇ ਪ੍ਰਸਾਰ ਅਤੇ ਸੜਕਾਂ ਤੇ ਸ਼ਸਤਰ ਸ੍ਰੀ ਸਾਹਿਬ ਲੈ ਕੇ ਚੁੱਕਣ ਦਾ ਵਿਰੋਧ ਕਰ ਰਹੇ ਹਨ। ਹੁਣ ਸਾਡੇ ਜਥੇਦਾਰ ਸਾਹਿਬ ਨੂੰ ਚਾਹੀਦਾ ਕਿ ਹੁਕਮਨਾਮਾ ਜਾਰੀ ਕਰਨ, ਜਿਹੜੇ ਸਿੱਖ ਸਾਡੇ ਬਾਹਰ ਬੈਠੇ ਨੇ, ਉਹ ਕਿਤੇ ਨਹੀਂ ਸੇਫ ਰਹਿਣੇ। ਹੁਣ ਕਰਨਾ ਪਊਗਾ ਤੁਹਾਨੂੰ ਕੁਛ ਨਾ ਕੁਛ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੋਵੇਂ ਧਿਰਾਂ ਨੂੰ ਵੱਖ ਰੱਖਿਆ ਅਤੇ ਨਗਰ ਕੀਰਤਨ ਸ਼ਾਂਤੀਪੂਰਵਕ ਸੰਪੂਰਨ ਹੋ ਗਿਆ। ਪਰ ਜੇ ਅੱਜ ਸ਼ੁਰੂ ਹੋਇਆ ਹੈ ਤੇ ਸਿਰਫ ਇੱਕ ਸ਼ੁਰੂਆਤ ਹੈ, ਅੱਗੇ ਕੁਛ ਵੀ ਹੋ ਸਕਦਾ ਹੈ।
Jesus! One true God! Jesus! One true God! Jesus! One true God!